ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਜਿਹੜੇ ਬਾਪੂ ਤਰਸੇਮ ਸਿੰਘ ਜੀ ਵੱਲੋਂ ਹਾਜ਼ਰ ਹੋਇਆ ਵਾਂ ਤੇ ਇਹ ਕੈਨੇਡਾ ਤੋਂ ਇੱਥੇ ਵਰਕ ਕਰ ਰਹੇ ਆ, ਇੱਥੇ ਵਿਚਰ ਰਹੇ ਆ ਗੁਰਸਿੱਖੀ ਵਾਸਤੇ। ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਕਿ ਸਾਡੇ ਜਿਹੜੇ ਗੁਰਦੁਆਰਾ ਸਾਹਿਬਾਨ ਆ, ਉਹਨਾਂ ਦੇ ਵਿੱਚ ਜਿਹੜੇ ਪਤਿਤ ਸ- ਜਿਹੜੇ ਲੋਕ ਨੇ, ਉਹ ਉੱਥੇ ਪ੍ਰਬੰਧ ਚਲਾ ਰਹੇ ਨੇ ਤੇ ਇਹਨਾਂ ਚੀਜ਼ਾਂ ਉੱਤੇ ਰੋਕ ਲਾਉਣੀ ਬੜੀ ਜ਼ਰੂ- ਜ਼ਰੂਰੀ ਆ। ਉਹਦੇ ਵਾਸਤੇ ਅੱਜ ਇਹ ਆਪਣੀ ਟੀਮ ਦੇ ਨਾਲ ਇੱਥੇ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਨਾਲ ਉਹਨਾਂ ਦੀਆਂ ਫੋਟੋਆਂ ਵੀ ਲੈ ਕੇ ਆਏ ਆ, ਜਿਹੜੇ ਕਿ ਸ਼ਰਾਬ ਦਾ ਸੇਵਨ ਕਰਦੇ ਆ ਤੇ ਕਈ ਵਾਰੀ ਇਹਨਾਂ ਨੇ ਉੱਥੇ ਜਾ ਕੇ ਉਹਦਾ ਵਿਰੋਧ ਵੀ ਕੀਤਾ ਵਾ, ਉਹਦੇ 'ਚ ਉੱਥੇ ਧਰਨੇ ਵੀ ਲਾਇਆ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਪਰ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਹੋ ਰਿਹਾ। ਇਸ ਕਰਕੇ ਅੱਜ ਜਥੇਦਾਰ ਸਾਹਿਬ ਨੂੰ ਮਿਲ ਕੇ ਇਹ ਆਦੇਸ਼ ਜਾਰੀ ਕਰਾਉਣ ਆਏ ਆ ਕਿ ਪੂਰੇ ਸਖਤ ਰੂਪ ਵਿੱਚ ਜਿਹੜਾ ਵਾ ਆਦੇਸ਼ ਜਾਰੀ ਕੀਤਾ ਜਾਵੇ ਕਿ ਇਹੋ ਜਿਹੇ ਲੋਕ ਜਿਹੜੇ ਆ, ਉਹ ਜਿਹੜੇ ਸਾਡੇ ਸਿੱਖ ਸਿੱਖਾਂ ਦੇ ਗੁਰਦੁਆਰਾ ਸਾਹਿਬਾਨ ਨੇ, ਸਾਡੀਆਂ ਪਵਿੱਤਰ ਥਾਵਾਂ ਨੇ, ਉੱਥੋਂ ਬਾਹਰ ਕੱਢੇ ਜਾਣ ਤੇ ਉੱਥੇ ਜਿਹੜੇ ਪੂਰਨ ਗੁਰਸਿੱਖ ਆ, ਉਹੀ ਪੂਰੀ ਮਰਿਆਦਾ ਦੇ ਅਨੁਸਾਰ ਜਿਹੜਾ ਪ੍ਰਬੰਧ ਚਲਾਉਣ।
ਪਹਿਲਾਂ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤਾੜਨਾਵਾਂ ਕੀਤੀਆਂ ਗਈਆਂ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਜ਼ਰ ਨਹੀਂ ਆਈ। ਕੀ ਕਾਰਨ ਸਮਝਦੇ ਦੇ ਪਿੱਛੇ ਦਾ?
ਇਹ ਵੇਖੋ ਜੀ, ਇਹ ਤੇ ਹੁਣ ਅ, ਜਥੇਦਾਰ ਸਾਹਿਬ ਨੂੰ ਵੇਖਣਾ ਚਾਹੀਦਾ। ਇਹ ਤੇ ਕਮੇਟੀ ਜਿਹੜੀ ਸਾਡੀ ਸਰਮੌਰ ਸੰਸਥਾ ਵਾ, ਜਿਹੜੇ ਸਾਰੇ ਪ੍ਰਬੰਧ ਦੇਖਦੇ ਆ, ਉਹਨਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਵਾ।
ਲੇਕਿਨ ਹੁਣ ਤੁਸੀਂ ਮੁਲਾਕਾਤ ਕੀਤੀ, ਫਿਰ ਕੋਈ ਆਸ਼ਵਾਸਨ ਦਿੱਤਾ ਗਿਆ ਕਿ ਜਥੇਦਾਰ ਸਾਹਿਬ ਮਿਲੇ ਕਿ ਉਹਨਾਂ ਨੇ ਪੀਏ ਮਿਲੇ ਸੀਗੇ?
ਹਾਂਜੀ ਹਾਂਜੀ, ਉਹ ਸਾਨੂੰ ਜਥੇਦਾਰ ਸਾਹਿਬ ਨਾਲ ਮਿਲਾ ਰਹੇ ਆ ਤੇ ਫਿਰ ਮਿਲ ਕੇ ਅਸੀਂ ਸਾਰਾ ਦੇਖਦੇ ਆ ਕੀ ਕਹਿੰਦੇ ਆ ਫਿਰ ਅੱਗੋਂ ਤੁਹਾਨੂੰ।
ਹੂੰ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਜਸਟਿਸ ਮਿਲ ਪਾਏਗਾ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਵਿਦੇਸ਼ਾਂ ਦੇ ਵਿੱਚ? ਤੁਹਾਨੂੰ ਲੱਗਦਾ ਜਸਟਿਸ ਮਿਲ ਪਾਏਗਾ ਇਸ ਤਰ੍ਹਾਂ?
ਵੇਖੋ ਜੀ, ਅਸੀਂ ਤੇ ਉਮੀਦ ਕਰ ਸਕਦੇ ਹਾਂ ਤੇ ਬਾਕੀ ਜਿੰਨਾ ਵੀ ਸਾਡੇ ਤੋਂ ਬਣ ਪਏਗਾ, ਅਸੀਂ ਇਹਦੇ ਵਾਸਤੇ ਸਾਰਥਕ ਕਦਮ ਚੁੱਕਾਂਗੇ।
ਕੈਨੇ- ਕੈਨੇਡਾ ਦੇ ਵਿੱਚ ਅ, ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਇਸ ਤਰ੍ਹਾਂ ਦੇ ਲੋਕ ਨੇ?
ਅਸੀਂ ਕੈ- ਕੈਨੇਡਾ ਦੇ ਵਿੱਚ ਜਿਹੜੇ ਲੋਕ ਉੱਥੇ ਵੱਸਦੇ, ਸਾਡੇ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਗੁਰਸਿੱਖ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਪੂਰਨ ਤੌਰ ਤੇ ਵਿਰੋਧ ਕਰਨ।
ਹੂੰ ਹੂੰ
ਇਹੋ ਜਿਹੇ ਲੋਕਾਂ ਨੂੰ ਆਪਣੇ ਜਿਹੜੇ ਸਿੱਖ ਸਿੱਖਾਂ ਦੇ ਸਾਡੇ ਗੁਰਦੁਆਰਾ ਸਾਹਿਬਾਨ ਆ, ਉਹਨਾਂ ਦੇ ਵਿੱਚ ਬਿਲਕੁਲ ਨਾ ਵੜਨ ਦੇਣ।
ਅੰਮ੍ਰਿਤਪਾਲ ਸਿੰਘ ਨੂੰ ਬਹੁਤ ਸਾਰੇ ਲੋਕ ਫੋਲੋ ਵੀ ਕਰਦੇ ਨੇ, ਕਿ ਉਹਨਾਂ ਵੱਲੋਂ ਵੀ ਕੋਈ ਆਦੇਸ਼ ਜਾਰੀ ਕਰਵਾਇਆ ਜਾ ਸਕਦਾ?
ਹਾਂਜੀ,
ਕਿਉਂਕਿ ਲੋਕ ਉਹਨਾਂ ਨੂੰ ਆਈਡਲ ਮੰਨਦੇ ਨੇ, ਇਸ ਬੇਸ਼ੱਕ ਭਾਵੇਂ ਜੇਲ੍ਹ 'ਚ ਬੈਠੇ ਨੇ।
ਨਹੀਂ, ਅਜੇ ਇਸ ਤਰ੍ਹਾਂ ਦਾ ਕੋਈ ਮੇਰੇ ਹੈ ਨਹੀਂ ਗਾ ਨੌਲੇਜ 'ਚ। ਬਾਕੀ ਜੇ ਉਹ ਚਾਹੁਣਗੇ ਤੇ ਜ਼ਰੂਰ ਕਰ ਦੇਣਗੇ, ਉਹ ਸਾਰਿਆਂ ਸਾਹਮਣੇ ਆ ਜਾਏਗਾ। ਹਾਂਜੀ।
ਇੱਕ ਮਿੰਟ ਭਾਈ, ਸ਼ਾਰਟਸ ਕਰਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਅਸੀਂ ਅੱਜ ਅੱਜ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਸੀਗੇ। ਇਹ ਜਿਹੜੇ ਆਪਣੇ ਬਾਹਰ ਕੰਟਰੀਆਂ 'ਚ ਜਿਹੜੇ ਗੁਰਦੁਆਰਾ ਸਾਹਿਬ ਆ, ਉਹਦੇ ਵਿੱਚ ਕੁਝ ਗਲਤ ਅਨਸਰ ਵੜੇ ਹੋਏ ਆ ਜੀ। ਜਿਵੇਂ ਕੋਈ ਸ਼ਰਾਬ ਪੀਂਦਾ, ਕਿਸੇ ਦੇ ਸ਼ਰਾਬ ਦੇ ਠੇਕੇ ਆ, ਜਿਵੇਂ ਬਿਜ਼ਨਸ ਮਾਈਂਡਡ ਬੰਦੇ ਉੱਥੇ ਵੜੇ ਆ ਤੇ ਗੁਰਦੁਆਰੇ ਦੀ ਜਿਹੜੀ ਮਰਿਆਦਾ ਨੂੰ ਸਹੀ ਢੰਗ ਨਾਲ ਚਲਾ ਨਹੀਂ ਰਹੇ। ਉਹਦੇ ਸੰਬੰਧ 'ਚ ਮਿਲੇ ਸੀਗੇ ਜੀ। ਆਪਣਾ ਅਕਾਲ ਤਖਤ ਵੀ ਜਿਹੜਾ ਆਪਣਾ ਇੱਥੋਂ ਹੁਕਮਨਾਮਾ ਹੋਇਆ ਸੀ ਲਾਗੂ, ਵੀ ਜਿਹੜੇ ਜਿੰਨੇ ਵੀ ਗੁਰਦੁਆਰੇ ਦੀ ਕਮੇਟੀ ਆ, ਉਹਨਾਂ ਦੇ ਜਿੰਨੇ ਵੀ ਮੈਂਬਰ ਆ, ਪ੍ਰਧਾਨ, ਉਹ ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਕਿਉਂਕਿ ਹੁਣ ਉੱਥੇ ਮਤਾ ਆ ਰਿਹਾ ਕੈਲ ਇਹ ਕੈਲਗਰੀ ਦਾ ਗੁਰਦੁਆਰਾ ਜੀ, ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ, ਤੇ ਉਹਦੇ ਸੰਬੰਧ 'ਚ ਹੁਣ ਮਤਾ ਆ ਰਿਹਾ ਜੀ ਇੱਕ ਆਪਣਾ ਵੀ ਜਨਰਲ ਇਜਲਾਸ ਜਿਹਨੂੰ ਆਪਾਂ ਕਹਿੰਦੇ ਆ, ਵੀ ਉਹਦੇ ਵਿੱਚ ਮਤਾ ਲਿਆਂਦਾ ਜਾਵੇ ਵੀ ਆਪਣਾ ਜਿਹੜੇ ਜਿੰਨੇ ਵੀ ਸਾਰੇ ਮੈਂਬਰ ਆ ਉਹ ਅੰਮ੍ਰਿਤਧਾਰੀ ਹੋਣ। ਪਰ ਉਹ ਆ ਰਿਹਾ ਕੀ ਕਰਦੇ ਵੀ ਆਪਣੇ ਕੁਝ ਬੰਦੇ ਵਿੱਚ ਵਾੜ ਕੇ ਉਹਨੂੰ ਫੇਲ ਕਰਾ ਦਿੰਦੇ ਆ, ਵੀ ਕੈਂਸਲ ਕਰਵਾ ਦਿੰਦੇ ਆ ਆਪਣੇ ਬੰਦਿਆਂ ਦੇ, ਹਨਾ। ਪਰ ਐਤਕੀ ਵਾਰ ਅਸੀਂ ਆਪਣਾ ਜਥੇਦਾਰ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਵੀ ਤੁਸੀਂ ਇਹਦੇ ਉੱਤੇ ਫੌਰਨ ਵੀ ਕਾਰਵਾਈ ਕਰੋ, ਵੀ ਕਿਉਂਕਿ ਜੇ ਬੰਦੇ ਬਹੁਤ ਟਾਈਮ ਤੋਂ ਹੀ ਜਿਹੜੇ ਆਪਣੇ ਗੁਰਦੁਆਰਿਆਂ ਦੀ ਗੁਰਮਰਿਆਦਾ ਨੂੰ ਢਾਹ ਲਾ ਰਹੇ ਆ, ਉਹਦੇ ਸੰਬੰਧ 'ਚ ਅਸੀਂ ਮਿਲੇ ਸੀ ਜੀ ਇਹਨਾਂ ਨੂੰ।
ਕਿੰਨੇ ਕੁ ਲੋਕ ਨੇ ਜੀ ਉੱਥੇ ਜੀ?
ਹੈਗੇ ਤਾਂ ਈਵਨ ਚਾਰ ਪੰਜ ਹੀ, ਜਿਵੇਂ ਸਾਨੂੰ ਜਿਹੜੇ ਮੇਨ ਸਾਡੇ ਕੋਲ ਜਿਨ੍ਹਾਂ ਦੇ ਪ੍ਰੂਫ ਆ, ਫੋਟੋਆਂ ਵਾ, ਉਹ ਦੋ ਤਿੰਨ ਆ ਜੀ।
ਹਾਂ
ਤੇ ਇਹਦੇ ਵਿੱਚ ਮੋਰਚਾ ਵੀ ਲੱਗਿਆ ਸੀਗਾ ਤੇ ਕੈਲਗਰੀ ਗੁਰਦੁਆਰੇ ਦੇ ਬਾਹਰ, ਤੇ ਕਾਫੀ ਲੜਾਈ ਵੀ ਹੋਈ ਉਦੋਂ, ਤੇ ਉਹਨਾਂ ਨੇ ਹਮਲਾ ਵੀ ਕੀਤਾ ਸੰਗਤ ਦੇ ਉੱਤੇ, ਤੇ ਸਾਡੇ ਤੇ ਉਹਨਾਂ ਨੇ ਕੇਸ ਵੀ ਕੀਤਾ। ਜਦੋਂ ਕੋਈ ਵੀ ਬੰਦਾ ਉਹਨਾਂ ਦੇ ਵਿਰੁੱਧ ਬੋਲਦਾ ਜੀ, ਉਹ ਕੀ ਕਰਦੇ ਆ ਜੀ, ਆਪਣਾ ਮਾਣਹਾਨੀ ਦੇ ਮੁਕੱਦਮੇ ਠੋਕ ਕੇ ਉਹਨਾਂ ਨੂੰ ਵਿੱਚ ਉਲਝਾ ਲੈਂਦੇ ਆ ਵੀ ਬਾਅਦ 'ਚ ਕੋਈ ਬੰਦਾ ਹੋਰ ਨਾ ਉੱਠੇ।
ਹੂੰ ਕੀ ਲੱਗਦਾ ਇਸੇ ਕਰਕੇ ਹੀ ਵਿਦੇਸ਼ ਦੇ ਵਿੱਚ ਇਸ ਤਰ੍ਹਾਂ ਦੋ ਧੜੇ ਨਜ਼ਰ ਆਉਂਦੇ ਨੇ?
ਹਾਂਜੀ।
ਕਿਉਂਕਿ ਇਹ ਹੁਣ ਵੀ ਜਿਹੜੀ ਘਟਨਾ ਸਾਹਮਣੇ ਆਈ, ਭਾਵੇਂ ਮੰਦਿਰ ਦੀ ਆਈ ਘਟਨਾ, ਕੀ ਲੱਗਦਾ ਇਸੇ ਕਰਕੇ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ?
ਨਹੀਂ, ਉਹ ਜਿਹੜਾ ਮੰਦਿਰ ਦਾ ਜੀ ਉਹ ਵੱਖਰਾ ਵਿਸ਼ਾ ਜੀ, ਉਹਦਾ ਇਹ- ਇਹਦੇ ਨਾਲ ਕੋਈ ਲਿੰਕ ਨਹੀਂ ਗਾ ਜੀ।
ਹੂੰ
ਉਹ ਤਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਬੰਦੇ ਵੀ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਜਿਹੜੇ ਜਿਹੜੇ ਆਪਣਾ ਗੁਰਦੁਆਰਾ ਕੈਲਗਰੀ ਦਾ ਗੁਰਦੁਆਰਾ ਸਿਰਫ ਗੁਰੂ ਮਰਿਆਦਾ ਦੇ ਅਨੁ- ਅਨੁਸਾਰ ਆ ਜੀ।
ਬਾਈ ਨੇਮ ਦਿੱਤੇ ਗਏ
ਤੇ ਜਿਹੜਾ ਜੀ ਹਮਲਾ ਹੋਇਆ ਜਿਹੜਾ ਆਪਣਾ ਗੁਰਦੁਆਰਾ ਆਪਣਾ ਮੰਦਿਰ, ਉਹ ਸਿਰਫ ਮੀਡੀਆ ਇੱਥੋਂ ਪ੍ਰਚਾਰ ਕਰਿਆ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਬਾਈ ਨੇਮ ਦਿੱਤਾ ਗਿਆ ਜੀ? ਕੀ ਕੀ ਨਾਮ ਨੇ ਉਹਨਾਂ ਦੇ?
ਹਾਂਜੀ, ਬਾਏ ਨੇਮ ਆ ਜੀ ਆਪਣਾ ਨੇਮ ਤਾਂ ਹੀ ਮੈਂ ਹੁਣ ਇੱਥੇ ਜਸਪਾਲ ਸਿੰਘ ਅਤੇ ਹੋਰ ਆਪਣੇ ਜਸਵਿੰਦਰ ਅ, ਗਰੇਵਾਲ ਆ, ਉਹਦਾ ਨਾਮ ਮੈਨੂੰ ਪੂਰਾ ਪਤਾ ਨਹੀਂਗਾ, ਉਹ ਆ ਜੀ, ਇੱਥੇ ਹੋਰ ਦੋ ਤਿੰਨ ਬੰਦੇ ਆ ਜੀ।
ਤੇ ਤੁਸੀਂ ਡਿਮਾਂਡ ਕੀ ਕਰਦੇ ਹੋ ਜੀ ਹੁਣ?
ਅਸੀਂ ਡਿਮਾਂਡ ਇਹ ਕਰਦੇ ਹਾਂ, ਜਿਹੜੀ ਆਪਣਾ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਇਆ ਸੀਗਾ ਪਹਿਲਾਂ ਵੀ ਜਿੰਨੇ ਵੀ ਗੁਰਦੁਆਰੇ ਆਪਣਾ ਚਾਹੇ ਵਰਲਡ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਗੁਰਦੁਆਰੇ ਦੇ ਆਪਣੇ ਪ੍ਰਧਾਨ ਆ, ਮੈਂਬਰ ਆ, ਕੋਈ ਵੀ ਆ, ਚਾਹੇ ਖਜ਼ਾਨਚੀ, ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ ਜੀ, ਤਾਂ ਕਿ ਵੀ ਇਹੋ ਜਿਹੀ ਪ੍ਰੋਬਲਮ ਨਾ ਆਵੇ, ਕੋਈ ਗਲਤ ਜਾਂ ਕੋਈ ਨਸ਼ੇ ਦਾ ਸੇਵਨ ਕਰਦਾ ਉਹ ਵਿੱਚ ਗੁਰਦੁਆਰੇ ਦੇ ਵਿੱਚ ਨਾ ਆਵੇ ਜੀ।
ਠੀਕ ਹੈ।